ਸਿਟੀ ਰਾਮਪੁਰਾ ਦੇ ਏਰੀਏ ਦੇ ਵਿੱਚੋਂ 205 ਗ੍ਰਾਮ ਹਰੋਇਨ ਸਮੇਤ ਦੋਨੋਂ ਕੀਤਾ ਗਿਆ ਗ੍ਰਿਫਤਾਰ ਥਾਣਾ ਸਿਟੀ ਰਾਮਪੁਰਾ ਵਿਖੇ ਮਾਮਲਾ ਦਰਜ ਕਰ ਦੋਨੇ ਕੀਤੇ ਗਏ ਬੰਦਾਵਾਲਾ ਤੇ ਐਸਪੀ ਸਿਟੀ ਵੱਲੋਂ ਦਿੱਤੀ ਗਈ ਜਾਣਕਾਰੀ ਬੁੱਧਵਾਰ ਨੂੰ 3 ਵਜੇ ਦੇ ਲਗਭਗ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਏ ਵੱਲੋਂ ਪੁਲਿਸ ਪਾਰਟੀ ਵੱਲੋਂ ਸਿਟੀ ਰਾਮਪੁਰਾ ਦੇ ਏਰੀਏ ਦੇ ਵਿੱਚੋਂ 205 ਗ੍ਰਾਮ ਹਰੋਇਨ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਦੀ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਰਾਮਪੁਰਾ ਵਿਖੇ ਐਨਡੀਪੀ ਸਾਈਟ ਤੇ ਇਹ ਮਾਮਲਾ ਦਰਜ ਕੀਤਾ ਗਿਆ ਅਤੇ ਇਹਨਾਂ ਨੂੰ ਬੰਦਾਵਾਲਾਦ ਕੀਤਾ ਗਿਆ ਕਿ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਨਗਰ ਰਮंड ਹਾਸਲ ਕੀਤਾ ਗਿਆ ਹੈ। ਅਤੇ ਹੋਰ ਅੱਗੇ ਇਹਨਾਂ ਤੋਂ ਕੋਲ ਪੁੱਛਗਿੱਛ ਕੀਤੀ ਜਾਵੇਗੀ। ਡੀਆਂ ਜਿਹਦੇ ਬੰਦੇ ਇਹਨਾਂ ਦੇ ਕੋਲ ਪੁੱਛਗਿੱਛ ਕੀਤੀ ਜਾਵੇਗੀ। ਅਤੇ ਇੱਕ ਵਿਅਕਤੀ ਜੋ ਇਹਨਾਂ ਦੇ ਵਿੱਚ ਰਾਹੁਲ ਹੈ ਉਸ ਦੇ ਉੱਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹਨ। ਆਦੀ ਦਰਜ ਹਨ। ਮਾਣਯੋਗ ਐਸਐਸਪੀ ਸਾਹਿਬ ਬਟੰਡਾ ਵੱਲੋਂ ਜਿਹੜੀ ਬਟੰਡਾ ਪੁਲਿਸ ਦੀ ਨਸ਼ਾ ਖਿਲਾਫ ਵੱਡੀ ਮਹਿੰਮ ਜਿਹੜੀ ਹੈਗੀ ਹੈ, ਉਹ ਸਬੰਧ ਦੇ ਵਿੱਚ ਜਗ੍ਹਾ-ਜਗ੍ਹਾ ਦੇ ਉੱਪਰ ਸਾਡੇ ਵੱਲੋਂ ਕੈਸੋ ਆਪਰੇਸ਼ਨ ਚਲਾਏ ਜਾ ਰਹੇ ਨੇ। ਜਿਹੜੇ ਟਰੱਕਸ ਨਾਲ ਸੰਬੰਧਤ ਏਰੀਆ ਨੇ ਉਹਨਾਂ ਦੀ ਸਰਚ ਚੱਲ ਰਹੀ ਹੈ ਤੇ ਸਪੈਸ਼ਲ ਲਾਕਾਬੰਦੀ ਵੀ ਜਿਹੜੀ ਹੈਗੀ ਆ ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਏਰੀਆ ਦੇ ਵਿੱਚ ਕਰਵਾਈ ਜਾ ਰਹੀ ਹੈ। ਸੋ ਇਸੇ ਲੜੀ ਤਹਿਤ ਸੀਆਈਏ ਸਟਾਫ 1 ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਦੋ ਦੋਸ਼ੀ ਰਾਹੁਲ ਤੇ ਮਨਵੀਰ ਜੋ ਕਿ ਰਾਮਪੁਰਾ ਦੇ ਰਹਿਣ ਵਾਲੇ ਆ ਉਹਨਾਂ ਨੂੰ ਸੀਆਈਏ ਸਟਾਫ 1 ਦੀ ਟੀਮ ਨੇ ਸਿਟੀ ਰਾਮਪੁਰੇ ਦੇ ਏਰੀਆ ਦੇ ਵਿੱਚ ਗ੍ਰਫਤਾਰ ਕੀਤਾ ਤੇ ਇਹਨਾਂ ਦੇ ਕੋਲੋਂ 205 ਗ੍ਰਾਮ ਹੈਰੋਇਨ ਜਿਹੜੀ ਹੈਗੀ ਇਹਨਾਂ ਦੀ ਰਿਕਵਰੀ ਹੋਈ ਆ। ਨਾਲ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਮੋਟਰਸਾਈਕਲ ਸੀਗਾ ਉਹਨੂੰ ਵੀ ਪੁਲਿਸ ਨੇ ਕਬਜ਼ਾ ਪੁਲਿਸ ਵਿੱਚ ਲਿਆ ਹੈ ਸੋ ਫਰਦਰ ਜਿਹੜੀ ਹੈਗੀ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਹੈਰਨ ਸੀਗੀ ਕਿੱਥੋਂ ਲੈ ਕੇ ਆਏ ਸੀਗੇ ਕਿ ਇਹਨਾਂ ਨੂੰ ਸਪਲਾਈ ਕਿ ਕਰਨੀ ਸੀਗੀ ਸੋ ਉਹਦੇ ਬਾਰੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜਾ ਰਾਹੁਲ ਹੈਗਾ ਇਸ ਦੇ ਉੱਪਰ ਪਹਿਲਾਂ ਵੀ ਦੋ ਮੁਕਦਮੇ ਐਨਡੀਪੀਐਸ ਦੇ ਦਰਜ ਨੇ ਇੱਕ ਮੁਕਦਮਾ ਐਸਟੀਫ ਮੁਹਾਲੀ ਦੇ ਵਿੱਚ ਦਰਜ ਰਜਿਸਟਰ ਹੋਇਆ ਦੂਸਰਾ ਮੁਕਦਮਾ ਸਿਟੀ ਰਾਮਪੁਰ ਦੇ ਵਿੱਚ ਦਰਜ ਰਜਿਸਟਰ ਹੋਇਆ ਸੀਗਾ ਸੋ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦਾ ਪਹਿਲਾਂ ਵੀ ਨਸ਼ੇ ਦੀ ਇਸ ਇਨਾਂ ਕੋਲ 205 ਗ੍ਰਾਮ ਹੈਰੋਇਨ ਵਿਦ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤੀ ਐ ਸੋ ਫਰਦਰ ਜਿਹੜੀ ਹੈਗੀ ਇਹਨਾਂ ਕੋਲ ਕੁਝ ਕੁਛ ਕੀਤੀ ਜਾ ਰਹੀ ਐ ਸੋ ਬਠੰਡਾ ਪੁਲਿਸ ਵੱਲੋਂ ਜਿਹੜੀ ਨਸ਼ਾ ਦੀ ਵੱਡੀ ਮੁਹਿੰਮ ਐ ਉਹ ਇਦਾਂ ਹੀ ਅਸੀਂ ਇਸ ਨੂੰ ਕੰਟੀਨਿਊ ਰੱਖਾਂਗੇ ਤੇ ਮਾਨਯੋਗ ਐਸਐਸਪੀ ਸਾਹਿਬ ਬਠੰਡਾ ਵੱਲੋਂ ਬਿਲਕੁਲ ਸਖਤ ਜਿਹੜਾ ਹੈਗਾ ਹਦਾਇਤ ਕੀਤੀ ਗਈ ਐ ਕਿ ਜਿਹੜੇ ਵੀ ਬੰਦੇ ਨਸ਼ਾ ਸਮਗਲਿੰਗ ਦੇ ਨਾਲ ਇਨਵੋਲ ਹੋਣੇ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਜਿਹੜੇ ਵੀ ਸਮਗਲਰਸ ਨੇ ਇਸ ਗੰਦੇ ਧੰਦੇ ਦੇ ਵਿੱਚੋਂ ਪ੍ਰਾਪਰਟੀ ਕੋ ਬਣਾਈ ਐ ਉਸ ਤੇ ਵੀ ਐਕਸ਼ਨ ਲਿਤਾ ਜਾਊਗਾ ਤਾਂ ਉਸ ਪ੍ਰੋਪਰਟੀ ਨੂੰ ਫ੍ਰੀਜ਼ ਤੇ ਸੀਜ਼ ਵੀ ਕੀਤਾ ਜਾਊਗਾ ਬਿਲਕੁਲ ਇਹਨਾਂ ਦਾ ਰਿਮਾਂਡ ਲਿਆ ਗਿਆ ਇਹਨਾਂ ਦੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਹੈਰਵਨ ਜਿਹੜੀ ਸੀਗੀ ਲੈ ਕੇ ਕਿੱਥੋਂ ਆਏ ਨੇ ਕਿੱਥੇ ਲੈ ਕੇ ਜਾ ਰਹੇ ਨੇ ਹੁਣ ਇਸ ਟਾਈਮ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹਾਂਗੇ ਬਟ ਵਿਦ ਦਾ ਪਾਸੇਜ ਆਫ ਟਾਈਮ ਅਸੀਂ ਤੁਹਾਨੂੰ ਸ਼ੇਅਰ ਕਰਾਂਗੇ ਇਸ ਮੁਕਦਮੇ ਦੇ ਵਿੱਚ ਅੱਗੇ ਵੀ ਸਾਡੇ ਕੋਲ ਜਿਹੜੀ ਹੈਗੀ ਕੁਝ ਲੀਡਸ ਮਿਲੀਆਂ ਨੇ ਸਾਬਤ